ਇੰਟਰਨੈਟ ਤੇ, WhatsApp ਤੇ ਆਪਾਂ ਹਮੇਸ਼ਾ ਹੀ ਉਹਨਾਂ ਚੀਜ਼ਾਂ ਦੇ ਬਾਰੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਜਿਹਦੇ ਵਿੱਚ ਲਿਖਿਆ ਹੋਵੇ ਕਿ ਇਹ ਚੀਜ਼ ਤੁਹਾਡਾ weight lose ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ। ਸੋ ਅੱਜ ਦੇ health ਟਿਪ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਪ੍ਰੈਕਟੀਕਲ ਟਿਪਸ ਬਾਰੇ ਜਿਹੜੇ ਕਿ ਸਪੈਸੀਫਿਕਲੀ ਤੁਹਾਨੂੰ belly fat lose ਕਰਨ ਦੇ ਵਿੱਚ ਮਦਦ ਕਰਵਾ ਸਕਦੇ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੁਝ ਡੀਟੌਕਸ ਵਾਟਰਸ ਬਾਰੇ, ਕੁਝ ਕਾੜਿਆਂ ਬਾਰੇ ਜਿਹੜੇ ਕਿ ਤੁਹਾਨੂੰ belly fat ਨੂੰ ਘੱਟ ਕਰਨ ਦੇ ਵਿੱਚ ਮਦਦ ਕਰ ਸਕਦੇ ਹੈ। ਸੋ ਸਭ ਤੋਂ ਪਹਿਲਾਂ ਜੀਰਾ ਐਂਡ cinnamon water. ਸੋ ਤੁਸੀਂ ਬਣਾਉਣਾ ਕਿਵੇਂ ਹੈ? ਰਾਤ ਨੂੰ ਤੁਸੀਂ ਦੋ ਗਲਾਸਸ ਆਫ ਵਾਟਰ ਦੇ ਵਿੱਚ two teaspoons of jeera and one fourth teaspoon of cinnamon powder, ਯਾਨੀ ਕਿ ਦਾਲਚੀਨੀ ਦਾ ਪਾਊਡਰ ਸੋਕ ਕਰਕੇ ਰੱਖ ਦਿਓ। ਸਵੇਰੇ ਤੁਸੀਂ ਉਹਨੂੰ three to four minutes ਤੱਕ ਉਹਨੂੰ ਸਲੋ ਫਲੇਮ ਤੇ ਵਾਰਮ ਕਰੋ ਔਰ ਇਸ ਪਾਣੀ ਨੂੰ ਛਾਣ ਲਓ, ਰਾਈਟ? ਉਸ ਤੋਂ ਬਾਅਦ ਇਸ ਪਾਣੀ ਨੂੰ ਦੋ ਹਿੱਸਿਆਂ 'ਚ ਡਿਵਾਈਡ ਕਰੋ। ਇੱਕ ਹਿੱਸਾ ਤੁਸੀਂ ਖਾਲੀ ਪੇਟ ਪੀਓ ਔਰ ਜਿਹੜਾ ਦੂਸਰਾ ਹਿੱਸਾ ਹੈ ਉਹਨੂੰ ਵਧਾ ਕੇ ਇੱਕ ਲੀਟਰ ਕਰ ਲਓ ਔਰ ਇਹ ਜਿਹੜੀ ਬੋਟਲ ਹੈ ਇੱਕ ਲੀਟਰ ਦੀ, ਤੁਸੀਂ ਇਹਨੂੰ ਬਿਫੋਰ ਲੰਚ ਫਿਨਿਸ਼ ਕਰੋ ਤਾਂ ਇਹਦੇ ਨਾਲ ਤੁਹਾਨੂੰ belly fat ਦੇ ਵਿੱਚ ਡੈਫੀਨਿਟਲੀ ਫਰਕ ਪਏਗਾ। ਸੋ ਜੀਰਾ ਐਂਡ cinnamon water ਦੇ ਬਾਅਦ ਆਪਾਂ ਗੱਲ ਕਰਾਂਗੇ apple cider vinegar ਬਾਰੇ। ਆਮ ਤੌਰ ਤੇ ਪਿਆਰ ਨਾਲ ਤੁਸੀਂ ਇਹਨੂੰ A C V ਕਹਿੰਦੇ ਹੋ। ਸੋ ਦਸ milliliters A C V in one glass of water ਜੇ ਤੁਸੀਂ ਖਾਲੀ ਪੇਟ ਲੈਂਦੇ ਹੋ ਔਰ ਉਸ ਤੋਂ ਬਾਅਦ ਜੇ ਡਿਨਰ ਤੋਂ ਪਹਿਲਾਂ ਦਸ milliliters in one glass of water ਤੁਸੀਂ ਹਰ ਰੋਜ਼ ਲੈਂਦੇ ਹੋ, ਇੱਕ ਮਹੀਨਾ ਲੈਣ ਦੇ ਨਾਲ ਤੁਹਾਨੂੰ ਕਾਫੀ belly fat ਦੇ ਵਿੱਚ ਫਰਕ ਪੈ ਸਕਦਾ ਹੈ। Weight loss effects apple cider vinegar ਦੇ ਬਹੁਤ ਅੱਛੇ ਹੈ। ਇਸ ਤੋਂ ਇਲਾਵਾ ਇੱਕ ਤੁਸੀਂ ਡੀਟੌਕਸ ਵਾਟਰ, ਆਮ ਤੌਰ ਤੇ ਤੁਸੀਂ ਦੇਖਿਆ ਹੋਵੇਗਾ ਕਿ ਬੋਟਲ ਦੇ ਵਿੱਚ ਖੀਰਾ ਹੁੰਦਾ ਹੈ, ਥੋੜੇ ਜਿਹੇ ਮਿੰਟ ਲੀਵਸ ਹੁੰਦੇ ਆ, ਥੋੜਾ ਜਿਹਾ ਲੈਮਨ ਹੁੰਦਾ ਹੈ। So that is a good detox water. ਇਹ ਤੁਹਾਡੀ ਸਕਿਨ ਨੂੰ ਕਲੀਨ ਕਰਦਾ ਹੈ, ਬਾਡੀ ਦੇ ਵਿੱਚੋਂ ਤੁਹਾਡੇ ਟੌਕਸਿਨਸ ਨੂੰ ਰਿਮੂਵ ਕਰਦਾ ਹੈ। ਨਾਓ ਇੱਕ ਹੋਰ ਥੋੜਾ ਜਿਹਾ you know very nice detox water ਇਹ ਹੈ ਕਿ ਤੁਸੀਂ mulethi ਲਓ। mulethi ਨੂੰ ਤੁਸੀਂ ਛੋਟੇ-ਛੋਟੇ ਪੀਸਸ ਦੇ ਵਿੱਚ ਕੱਟ ਕਰ ਲਓ ਜਾਂ ਤੁਸੀਂ ਉਹਦਾ mulethi ਪਾਊਡਰ ਲੈ ਲਓ। ਤੁਸੀਂ ਰਾਤ ਨੂੰ ਉਹਨੂੰ ਇੱਕ ਗਿਲਾਸ ਪਾਣੀ ਦੇ ਵਿੱਚ ਸੋਕ ਕਰੋ, ਸਵੇਰੇ ਉੱਠ ਕੇ ਉਹਨੂੰ ਥੋੜਾ ਜਿਹਾ ਵਾਰਮ ਕਰੋ। ਪਾਣੀ ਨੂੰ ਛਾਣਨ ਤੋਂ ਬਾਅਦ ਉਹਦੇ ਵਿੱਚ ਤੁਸੀਂ ਥੋੜਾ ਜਿਹਾ ਲੈਮਨ ਸਕਵੀਜ਼ ਕਰੋ। ਸੋ ਇਹ ਪਾਣੀ ਤੁਸੀਂ ਇੱਕ ਲੀਟਰ ਬਣਾ ਸਕਦੇ ਹੋ ਔਰ ਇਹ ਪਾਣੀ ਸਾਰਾ ਦਿਨ ਲੈਣ ਦੇ ਨਾਲ ਤੁਹਾਨੂੰ ਫ੍ਰੀਕੁਐਂਸੀ ਆਫ ਯੂਰੀਨੇਸ਼ਨ ਥੋੜੀ ਜ਼ਿਆਦਾ ਹੋਏਗੀ and this will definitely help you to lose your belly fat. ਇਸ ਤੋਂ ਇਲਾਵਾ ਸਾਡੀ ਕਿਚਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ belly fat ਵਾਸਤੇ ਬਹੁਤ ਇਫੈਕਟਿਵ ਹੁੰਦੀਆਂ, ਜਿਵੇਂ ਕਿ ajwain ਹੁੰਦੀ ਹੈ। ਖਾਣੇ ਤੋਂ ਬਾਅਦ ਤੁਸੀਂ ਵਨ ਸਪੂਨ ਆਫ ajwain ਲੈ ਲਓ। ਜੇ ਅੱਜ ਕੱਲ੍ਹ ਦੇ ਮੌਸਮ ਵਿੱਚ ਤੁਹਾਨੂੰ ਲੱਗਦਾ ਹੈ ਕਿ ajwain ਗਰਮੀ ਕਰ ਰਹੀ ਹੈ, ਤੁਸੀਂ ਹਾਫ ਟੀਸਪੂਨ ajwain ਲੈ ਲਓ ਔਰ ਉਹਦੇ ਵਿੱਚ ਹਾਫ ਟੀਸਪੂਨ ਸੌਂਫ, ਜਿਹਦੀ ਕਿ ਤਾਸੀਰ ਠੰਡੀ ਹੁੰਦੀ ਹੈ। ਸੋ ਇਹ ਕੰਬੀਨੇਸ਼ਨ ਲੈਣ ਤੋਂ ਬਾਅਦ ਤੁਸੀਂ ਕਾਫੀ ਹਲਕਾ ਫੀਲ ਕਰੋਗੇ, ਡਾਈਜੈਸ਼ਨ ਫਾਸਟ ਹੋਏਗੀ, ਮੈਟਾਬੋਲਿਜ਼ਮ ਫਾਸਟ ਹੋਏਗਾ ਔਰ weight loss results ਜਿਹੜੇ ਹੈ ਉਹ ਬੈਟਰ ਹੋਣਗੇ। ਇਸ ਤੋਂ ਇਲਾਵਾ ਤੁਸੀਂ ਇਹ ਨਾ ਭੁੱਲੋ ਕਿ ਪਾਣੀ ਪੀਣਾ ਤੁਹਾਡੇ ਵਾਸਤੇ ਕਿੰਨਾ ਜ਼ਰੂਰੀ ਹੈ। ਸੋ ਐਟਲੀਸਟ ਜੇ ਤੁਸੀਂ belly fat ਨੂੰ ਏਮ ਕਰ ਰਹੇ ਹੋ, ਤੁਸੀਂ belly fat ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ at least fifteen to twenty glasses of water definitely ਤੁਸੀਂ ਪਾਣੀ ਦੇ ਪੀਓ ਔਰ ਜਿੰਨੀ ਤੁਹਾਡੀ ਫ੍ਰੀਕੁਐਂਸੀ ਆਫ ਯੂਰੀਨੇਸ਼ਨ ਹੈ, ਉਹ ਡਬਲ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡੀ ਬਾਡੀ ਦੇ ਵਿੱਚ ਫੈਟ ਜਾਂ ਜਿਹੜਾ ਪਾਰਟਿਕੂਲਰਲੀ ਜਿਹੜਾ belly fat ਹੈ, ਉਹਨੂੰ ਤੁਸੀਂ ਘੱਟ ਕਰ ਸਕਦੇ ਹੋ। ਸੋ jeera and cinnamon water, then lemon, cucumber and mint water, apple cider vinegar, mulethi and uh, lemon water and lots of water, ਇਹ ਡੈਫੀਨਿਟਲੀ ਤੁਹਾਡੇ belly fat ਨੂੰ ਘੱਟ ਕਰਨ ਵਿੱਚ ਔਰ weight loss ਕਰਨ ਦੇ ਵਿੱਚ ਮਦਦ ਕਰ ਸਕਦੇ ਹੈ। So this is dietitian Pallavi Jassal. Stay tuned, ਜਦ ਤੱਕ ਆਪਾਂ ਫੇਰ ਮਿਲਾਂਗੇ। Stay blessed and live life more.